ਸੋਮਵਾਰ ਨੂੰ ਯਾਨੀ ਕਿ 17 ਨਵੰਬਰ ਨੂੰ nifty ਦੇ ਵਿੱਚ ਕਿਹੜੇ ਮਜ਼ਬੂਤ ਸਪੋਰਟ ਨੇ, ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਟ੍ਰੇਡ ਕਰਨ ਦੇ ਲਈ ਕਿਹੜੇ-ਕਿਹੜੇ ਆਪਣੇ ਪਲਾਨਸ ਨੇ, ਇਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਅੱਜ ਦੇਖੋ ਸ਼ੁੱਕਰਵਾਰ ਆ ਤੇ ਵੀਕਲੀ ਕੈਂਡਲ ਜਿਹੜਾ ਉਹ ਵੀ ਕਲੋਜ਼ ਹੋ ਚੁੱਕਾ ਹੈ। ਸੋ ਵੀਕਲੀ ਕੈਂਡਲ ਕੀ ਬਣਿਆ ਤੇ ਉਹਦੇ ਹਿਸਾਬ ਦੇ ਨਾਲ ਅਗਲੇ ਹਫਤੇ nifty ਕੀ ਕਰ ਸਕਦੀ ਹੈ, ਉੱਤੇ ਜਾ ਸਕਦੀ ਜਾਂ ਫਿਰ ਥੱਲੇ ਜਾ ਸਕਦੀ ਆ, ਉਹਦੇ ਬਾਰੇ ਵੀ ਅੱਜ ਆਪਾਂ ਐਨਾਲਿਸਿਸ ਕਰਾਂਗੇ, ਵੀਕਲੀ ਟਾਈਮ ਫਰੇਮ ਐਨਾਲਿਸਿਸ ਵੀ ਕਰਾਂਗੇ। ਤੇ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਕਿ ਜਿਹੜੀ ਦੇਖੋ ਵੀਰਵਾਰ ਸ਼ਾਮ ਨੂੰ ਆਪਾਂ ਵੀਡੀਓ ਪਾਈ ਸੀ, ਸ਼ੁੱਕਰਵਾਰ ਨੂੰ ਕੀ ਹੋ ਸਕਦਾ ਹੈ, ਸ਼ੁੱਕਰਵਾਰ ਵਾਸਤੇ ਆਪਣੇ ਕਿਹੜੇ-ਕਿਹੜੇ ਪਲਾਨ ਸੀ, ਸੋ ਉਹਦੇ ਬਾਰੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ। ਤੇ ਜਿਹੜੀ ਅੱਜ ਆਪਾਂ ਟ੍ਰੇਡ ਕੀਤੀ ਉਹਦੇ ਬਾਰੇ ਵੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਸੋ ਸ਼ੁੱਕਰਵਾਰ ਨੂੰ ਸੌਰੀ ਵੀਰਵਾਰ ਸ਼ਾਮ ਨੂੰ ਜਿਹੜੀ ਆਪਾਂ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਸ਼ੁੱਕਰਵਾਰ ਦਾ ਐਨਾਲਿਸਿਸ ਕੀਤਾ ਸੀ, ਸੋ ਉਸ ਵੀਡੀਓ ਬਾਰੇ ਗੱਲ ਕਰਦੇ ਹਾਂ। ਸੋ ਉਹਦੇ ਵਿੱਚ ਦੇਖੋ 5 ਪਲਾਨ ਆਪਾਂ ਦੱਸੇ ਸੀ। ਪਲਾਨ ਨੰਬਰ 1 ਇਹ ਸੀ ਕਿ 25934 ਦੇ ਕੋਲ ਜੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਬਣਦਾ ਆ ਜਾਂ ਫਿਰ 5 ਮਿੰਟ ਦਾ ਕੋਈ ਐਮ ਪੈਟਰਨ ਬਣਦਾ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਮੂਵ ਆ ਸਕਦਾ। ਦੂਜਾ ਪਲਾਨ ਇਹ ਸੀ ਕਿ 26011 ਦੇ ਕੋਲ ਜੇ 15 ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਦਾ ਐਮ ਪੈਟਰਨ ਬਣਦਾ, ਫਿਰ ਥੱਲੇ ਵਾਲੀ ਸਾਈਡ ਨੂੰ ਮੂਵ ਆ ਸਕਦਾ। ਤੀਜਾ ਪਲਾਨ ਇਹ ਸੀ ਕਿ 25780 ਦੇ ਲਾਗੇ ਆ ਕੇ ਜੇ 15 ਮਿੰਟ ਦਾ ਡਬਲਿਊ ਪੈਟਰਨ ਬਣਦਾ, ਫਿਰ ਉੱਤੇ ਵਾਲੀ ਸਾਈਡ ਨੂੰ ਮੂਵ ਆ ਸਕਦਾ। ਤੇ ਚੌਥਾ ਪਲਾਨ ਆਪਣਾ ਇਹ ਸੀ 25649 ਦੇ ਕੋਲ ਜੇ 15 ਮਿੰਟ ਦਾ ਸੌਰੀ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਮੂਵ ਆ ਸਕਦਾ। ਤੀਜਾ ਆਖਰੀ ਜਿਹੜਾ ਆਪਣਾ ਪੰਜਵਾਂ ਪਲਾਨ ਸੀ ਉਹ ਇਹ ਸੀ ਕਿ 25563 ਦੇ ਕੋਲ ਜੇ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਦੇ ਪੈਟਰਨ ਬਣਦੇ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆ ਸਕਦਾ। ਸੋ ਇਹ ਪੰਜ ਪਲਾਨ ਸੀ। ਹੁਣ nifty ਕੀ ਕਰਦੀ ਹੈ? nifty ਦੇਖੋ ਆ ਜਿਹੜਾ ਆਪਣਾ ਸਭ ਤੋਂ ਮੇਨ ਸੀ ਸਪੋਰਟ 25780, ਇਸ ਤੋਂ ਥੱਲੇ ਇਹਦੀ ਓਪਨਿੰਗ ਹੁੰਦੀ ਆ, ਜਿਹਦੇ ਬਾਰੇ ਦੇਖੋ ਸਵੇਰੇ ਆਪਾਂ ਨੂੰ 6:30 ਵਜੇ ਪਤਾ ਲੱਗ ਗਿਆ ਸੀ, ਕਿਉਂਕਿ ਸਵੇਰੇ 6:30 ਵਜੇ ਜਦੋਂ ਗਿਫਟ nifty ਓਪਨਿੰਗ ਹੁੰਦੀ ਆ, ਸੋ ਉਹਦੇ ਵਿੱਚ ਗੈਪ ਡਾਊਨ ਓਪਨਿੰਗ ਸੀ। ਸੋ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਉੱਥੇ ਆਪਾਂ ਦੱਸਤਾ ਸੀ ਕਿ ਗਿਫਟ ਦੇ ਵਿੱਚ ਗੈਪ ਡਾਊਨ ਓਪਨਿੰਗ ਹੋਈ ਆ ਤੇ nifty ਦੇ ਵਿੱਚ ਵੀ ਇੰਨੇ ਪੁਆਇੰਟ ਦੀ ਗੈਪ ਡਾਊਨ ਓਪਨਿੰਗ ਹੋ ਸਕਦੀ ਹੈ। ਤੇ ਇਹ ਕਲੀਅਰ ਦੱਸਤਾ ਸੀ ਤੁਹਾਨੂੰ ਕਿ ਜਿਹੜਾ ਆਹ ਲੈਵਲ ਹੈ ਆਪਣਾ 25780, ਇਸ ਤੋਂ ਥੱਲੇ ਹੀ ਗੈਪ ਡਾਊਨ ਓਪਨਿੰਗ ਹੋਊਗੀ ਤੇ ਇਸ ਤੋਂ ਥੱਲੇ ਹੀ ਹੋਈ। ਜਦੋਂ 9:15 ਤੇ ਮਾਰਕੀਟ ਖੁੱਲੀ, ਇਸ ਤੋਂ ਥੱਲੇ ਹੀ ਗੈਪ ਡਾਊਨ ਓਪਨਿੰਗ ਹੋਈ। ਹੁਣ ਇਸ ਤੋਂ ਥੱਲੇ ਗੈਪ ਡਾਊਨ ਓਪਨਿੰਗ ਹੁੰਦੀ ਆ, ਪਰ ਗੈਪ ਡਾਊਨ ਓਪਨਿੰਗ ਹੋਣ ਤੋਂ ਬਾਅਦ ਆ ਕੀ ਕਰਦੀ ਹੈ? ਪਹਿਲੇ ਦੋ 15 ਮਿੰਟ ਦੇ ਕੈਂਡਲਾਂ ਦੇ ਵਿੱਚ ਇੱਕ ਤਗੜੀ ਬਾਇੰਗ ਆਉਂਦੀ ਹੈ, ਤਗੜੀ ਬਾਇੰਗ ਆ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ। ਆਪਣਾ ਜਿਹੜਾ ਲੈਵਲ ਸੀ 25934, ਜੇ ਇਹਦੇ ਲਾਗੇ ਜਾ ਕੇ ਕੋਈ 15 ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ 5 ਮਿੰਟ ਦਾ ਐਮ ਪੈਟਰਨ ਬਣਾਉਂਦੀ, ਫਿਰ ਆਪਣੀ ਟ੍ਰੇਡ ਬਣਨੀ ਸੀ ਥੱਲੇ ਵਾਸਤੇ, ਪਰ ਉਥੋਂ ਤੱਕ ਨਹੀਂ ਗਈ। ਇੱਥੋਂ ਥੱਲੇ ਆ ਜਾਂਦੀ ਹੈ, ਥੱਲੇ ਆਉਂਦੀ ਹੈ ਤੇ ਫਿਰ ਲੋ ਬ੍ਰੇਕ ਕਰਦੀ ਆ, ਥੱਲੇ ਵਾਲਾ ਲੋ ਬ੍ਰੇਕ ਕੀਤਾ, ਫਿਰ ਹੈਮਰ ਬਣਾਇਆ, ਫਿਰ ਉੱਤੇ ਗਈ।
ਸੋ ਇੱਥੇ ਦੇਖੋ ਪ੍ਰਾਈਸ ਐਕਸ਼ਨ ਕਲੀਅਰ ਨਹੀਂ ਸੀ। ਆਹ ਜਿਹੜਾ ਹੈਮਰ ਬਣਾਇਆ, ਜੇ ਇਹਨੇ ਆਹ ਲੋ ਬ੍ਰੇਕ ਨਾ ਕੀਤਾ ਹੁੰਦਾ, ਉੱਤੇ ਰਹਿ ਕੇ ਬਣਿਆ ਹੁੰਦਾ, ਫਿਰ ਇੱਥੋਂ ਟ੍ਰੇਡ ਕੀਤੀ ਜਾ ਸਕਦੀ ਸੀ। ਫਿਰ ਵੀ ਦੇਖੋ ਕਰਨ ਦੀ ਜਿਹੜੀ ਥੋੜ੍ਹੀ ਜਿਹੀ ਸੰਭਾਵਨਾ ਘੱਟ ਸੀ। ਕਿਉਂ? ਕਿਉਂਕਿ ਦੇਖੋ ਆਹ ਜਿਹੜਾ ਲੈਵਲ ਸੀ ਨਾ, ਇਹਨੇ ਦੇਖੋ ਸਵਿੰਗ ਲੋ ਕਾਇਮ ਰੱਖੇ ਸੀ। ਆਹ ਪਹਿਲਾ ਸਵਿੰਗ ਲੋ, ਦੂਜਾ ਆ। ਤੇ ਜੇ ਦੇਖੋ ਇੱਥੋਂ ਥੋੜ੍ਹਾ ਜਿਹਾ ਉੱਤੇ ਰਹਿ ਕੇ, ਇਹ ਤੋਂ ਉੱਤੇ ਮਾਰਕੀਟ ਓਪਨ ਹੁੰਦੀ, ਇਹ ਤੋਂ ਉੱਤੇ ਰਹਿ ਕੇ ਜੇ ਦੇਖੋ 15 ਮਿੰਟ ਦਾ ਕੋਈ ਹੈਮਰ ਬਣਾਉਂਦੀ, ਸੋ ਫਿਰ ਦੇਖੋ ਆਪਣਾ ਅਪ ਟ੍ਰੈਂਡ ਦਾ ਪ੍ਰਾਈਸ ਐਕਸ਼ਨ ਕਾਇਮ ਸੀ, ਫਿਰ ਆਪਾਂ ਉਹਦੇ ਵਿੱਚ ਟ੍ਰੇਡ ਕਰ ਸਕਦੇ ਸੀ। ਪਰ ਇਹਨੇ ਕੀ ਕੀਤਾ, ਇਹਨੂੰ ਬ੍ਰੇਕ ਵੀ ਕੀਤਾ ਤੇ ਇਹਨੂੰ ਬ੍ਰੇਕ ਕਰਕੇ ਉੱਤੇ ਗਈ ਆ, ਉੱਤੇ ਜਾ ਕੇ ਫਿਰ ਇਹਨੇ ਪਿਛਲੇ ਲੋ ਨੂੰ ਬ੍ਰੇਕ ਕਰਕੇ ਫਿਰ ਇਹਨੇ ਹੈਮਰ ਬਣਾਇਆ। ਸੋ ਇਸ ਕਰਕੇ ਕੋਈ ਕਨਫਰਮ ਟ੍ਰੇਡ ਨਹੀਂ ਬਣਦੀ ਸੀ, ਇਸ ਕਰਕੇ ਆਪਾਂ ਨਹੀਂ ਕੀਤੀ। ਬਸ ਇੱਥੇ ਆਪਾਂ ਇਹ ਦੇਖਣ ਡਏ ਸੀ ਕਿ ਮਾਰਕੀਟ ਕਰਨਾ ਕੀ ਚਾਹੁੰਦੀ ਆ, ਮਤਲਬ ਪ੍ਰਾਈਸ ਐਕਸ਼ਨ ਕੀ ਬਣਾਉਣ ਡਈ ਹੈ, ਕਿੱਧਰ ਨੂੰ ਮਾਰਕੀਟ ਜਾ ਸਕਦੀ ਹੈ, ਉੱਤੇ ਜਾ ਸਕਦੀ ਜਾਂ ਫਿਰ ਥੱਲੇ ਜਾ ਸਕਦੀ ਹੈ। ਸੋ ਮਾਰਕੀਟ ਨੂੰ ਸਾਰਾ ਦਿਨ ਆਪਾਂ ਦੇਖਦੇ ਰਹੇ। ਸੋ ਦੇਖਦੇ ਦੇਖਦੇ ਦੇਖੋ ਆਪਾਂ ਨੂੰ ਪਤਾ ਲੱਗਾ ਮਾਰਕੀਟ ਦੇ ਵਿੱਚ ਕਿ ਮਾਰਕੀਟ 'ਚ ਕੀ ਬਣ ਰਿਹਾ। ਸੋ ਮਾਰਕੀਟ ਕਿਹੜੀ ਸਾਈਡ ਨੂੰ ਇੱਕ ਤਗੜਾ ਬਲਾਸਟ ਕਰ ਸਕਦੀ ਹੈ। ਸੋ ਮਾਰਕੀਟ ਦੇ ਵਿੱਚ ਫਾਲਿੰਗ ਵੈਜ ਚਾਰਟ ਪੈਟਰਨ ਬਣ ਰਿਹਾ ਸੀ। ਆਹ ਦੇਖੋ ਉੱਤੇ ਵਾਲੀ ਟ੍ਰੈਂਡ ਲਾਈਨ ਆਪਣੀ ਤੇ ਆਹ ਆਪਣੀ ਥੱਲੇ ਵਾਲੀ ਟ੍ਰੈਂਡ ਲਾਈਨ, ਉੱਤੇ ਵਾਲੀ ਥੱਲੇ ਵਾਲੀ। ਸੋ ਇਹ ਜਿਹੜਾ ਚਾਰਟ ਪੈਟਰਨ ਇਹਦਾ ਨਾਮ ਹੈ ਫਾਲਿੰਗ ਵੈਜ। ਇਹਦੇ ਬਾਰੇ ਇੱਕ ਪ੍ਰੋਪਰ ਵੀਡੀਓ ਵੀ ਪਾਈ ਹੋਈ ਆ। ਤੇ ਵੀਡੀਓ ਬਾਰੇ ਦੇਖੋ ਇਹ ਗੱਲ ਕਰਨਾ ਚਾਹੁੰਦਾ ਹਾਂ, ਜਿਹੜੇ ਵੀਰ ਭੈਣ ਵੀਡੀਓ ਥੱਲੇ ਕਮੈਂਟ ਕਰਦੇ ਆ, ਸਭ ਤੋਂ ਪਹਿਲੀ ਚੀਜ਼ ਇਹ ਆ ਕਿ ਲਰਨਿੰਗ ਵਾਲੀਆਂ ਜਿੰਨੀਆਂ ਵੀ ਵੀਡੀਓ ਹੈ ਨਾ, ਹਰ ਚੀਜ਼ ਬਾਰੇ, ਹਰ ਵਿਸ਼ੇ ਬਾਰੇ ਆਪਾਂ ਪਾ ਚੁੱਕੇ ਆ। ਤੁਸੀਂ ਆਪਣੇ YouTube channel ਤੇ ਜਾਓਗੇ, ਆਪਸ਼ਨ ਟ੍ਰੇਡਿੰਗ ਨਾਮ ਤੋਂ ਇੱਕੋ ਇੱਕ ਤੁਹਾਨੂੰ ਪਲੇਲਿਸਟ ਮਿਲੂਗੀ, ਉਹਦੇ ਵਿੱਚ ਸਾਰੀਆਂ ਵੀਡੀਓ ਆ, ਜਿਹੜੇ ਵਿਸ਼ੇ ਤੇ ਤੁਹਾਨੂੰ ਵੀਡੀਓ ਦੇਖਣੀ ਆ, ਸੋ ਉਹਦੇ ਵਿੱਚ ਤੁਸੀਂ ਲੱਭ ਕੇ ਦੇਖ ਸਕਦੇ ਹੋ। ਸੋ ਇਸ ਚਾਰਟ ਪੈਟਰਨ ਬਾਰੇ ਆਪਾਂ ਵੀਡੀਓ ਪਾਈ ਹੋਈ ਆ, ਪ੍ਰੋਪਰ ਦੱਸਿਆ ਹੋਇਆ। ਸੋ falling wedge chart pattern ਜਦੋਂ ਵੀ ਬਣਦਾ, ਇਹਦੇ ਨਾਲ ਮਾਰਕੀਟ ਉੱਤੇ ਜਾਂਦੀ ਹੈ। ਸੋ ਇਹ ਕੀ ਕਰਦਾ, ਉੱਤੋਂ ਆਪਾਂ ਨੂੰ ਡਾਊਨ, ਉਤਲੇ ਬੰਨੇ ਆਪਾਂ ਨੂੰ ਕਹਿੰਦਾ ਡਾਊਨ ਟ੍ਰੈਂਡ ਆ, ਥੱਲੇ ਵਾਲੇ ਬੰਨੇ ਵੀ ਆਪਾਂ ਨੂੰ ਕਹਿੰਦਾ ਡਾਊਨ ਟ੍ਰੈਂਡ ਆ, ਪਰ ਇਹਦੇ ਵਿੱਚ ਬ੍ਰੇਕ ਆਊਟ ਹੋ ਕੇ ਉੱਤੇ ਜਾਂਦੀ ਹੈ ਮਾਰਕੀਟ, ਠੀਕ ਹੈ। ਸੋ ਇਹ ਜਦੋਂ ਦੇਖੋ ਆਪਾਂ ਨੂੰ ਪਤਾ ਲੱਗਾ ਕਿ ਇਹ ਚਾਰਟ ਪੈਟਰਨ ਬਣ ਰਿਹਾ, ਸੋ ਉਹਦੇ ਹਿਸਾਬ ਦੇ ਨਾਲ ਹੀ ਆਪਾਂ 1:25 ਤੇ ਤੁਹਾਨੂੰ 1:25 ਤੇ ਤੁਹਾਨੂੰ ਇਹ ਦੱਸਿਆ ਕਿ 25750 ਤੇ 25766 ਇਹ ਆਪਣੇ ਦੇਖੋ ਮਜ਼ਬੂਤ ਸਪੋਰਟ ਆ। ਜੇ ਇਹਨਾਂ ਦੇ ਲਾਗੇ ਆ ਕੇ 15 ਮਿੰਟ ਦਾ ਕੋਈ ਹੈਮਰ ਬਣਦਾ ਜਾਂ ਫਿਰ 5 ਮਿੰਟ ਦਾ ਕੋਈ W pattern ਬਣਦਾ, ਫਿਰ nifty ਉੱਤੇ ਜਾ ਸਕਦੀ ਹੈ।
ਹੁਣ ਇਹ ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸੀ WhatsApp channel ਤੇ ਤੇ Instagram channel ਤੇ 1:25 ਤੇ, ਤੇ ਆ ਜਿਹੜਾ ਹੈਮਰ ਬਣਿਆ ਇਹ ਬਣਿਆ 1:45 ਤੇ। ਤੇ 5 ਮਿੰਟ ਵਾਲੇ ਟਾਈਮ ਫਰੇਮ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ 5 ਮਿੰਟ ਵਾਲੇ ਟਾਈਮ ਫਰੇਮ ਦੇ ਵਿੱਚ W pattern ਬਣਿਆ, ਇਹ ਬਣਿਆ 2:25 ਤੇ, ਠੀਕ ਹੈ। ਸੋ ਉਮੀਦ ਆ ਕਿ ਇਹ ਜਿਹੜੀ ਟ੍ਰੇਡ ਆ ਸਾਰੇ ਵੀਰਾਂ ਭੈਣਾਂ ਨੇ ਕੀਤੀ ਹੋਊਗੀ ਤੇ ਵਧੀਆ ਪ੍ਰੋਫਿਟ ਕੀਤਾ ਹੋਊਗਾ। ਸੋ ਇਹ ਦੇਖੋ ਅੱਜ ਆਪਣਾ ਜਿਹੜਾ ਪਲਾਨ ਸੀ ਤੁਹਾਨੂੰ ਦੱਸਿਆ ਵੀ ਸੀ, ਇਹੀ ਮੈਂ ਟ੍ਰੇਡ ਕੀਤੀ ਹੈ ਤੇ ਇਹੀ ਮੈਨੂੰ ਲੱਗਦਾ ਕਿ ਸਾਰੇ ਵੀਰਾਂ ਭੈਣਾਂ ਨੇ ਕਰਕੇ ਵਧੀਆ ਪ੍ਰੋਫਿਟ ਕੀਤਾ ਹੋਊਗਾ। ਸੋ ਇਹ ਤਾਂ ਗੱਲ ਹੋ ਗਈ ਸ਼ੁੱਕਰਵਾਰ ਬਾਰੇ। ਹੁਣ ਗੱਲ ਕਰ ਲੈਂਦੇ ਆਪਾਂ ਸੋਮਵਾਰ ਦੀ। ਸੋਮਵਾਰ ਦੀ ਟ੍ਰੇਡ ਬਾਰੇ ਗੱਲ ਬਾਅਦ 'ਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਵੀਕਲੀ ਟਾਈਮ ਫਰੇਮ ਤੇ ਜਿਹੜਾ ਕੈਂਡਲ ਬਣਿਆ ਉਹ ਕੀ ਕਹਿੰਦਾ ਹੈ ਕਿ ਅਗਲੇ ਹਫਤੇ ਕੀ ਹੋ ਸਕਦਾ ਹੈ। ਸੋ ਦੇਖੋ ਆ ਜਿਹੜਾ ਚਾਰਟ ਪੈਟਰਨ ਬਣਿਆ ਸੀ ਥੱਲਿਓਂ, ਇਹ ਜਿਹੜਾ ਚਾਰਟ ਪੈਟਰਨ ਸੀ, ਸੋ ਇਹਦਾ ਦੇਖੋ ਬ੍ਰੇਕ ਆਊਟ ਹੋ ਚੁੱਕਾ ਹੈ। ਬ੍ਰੇਕ ਆਊਟ ਹੋਣ ਤੋਂ ਬਾਅਦ ਇਹਦਾ ਰੀਟੈਸਟ ਵੀ ਹੋ ਗਿਆ ਹੈ, ਰੀਟੈਸਟ ਹੋ ਗਿਆ। ਸੋ ਹੁਣ ਹੋਰ ਉੱਤੇ ਜਾਣ ਦੀ ਸੰਭਾਵਨਾ। ਪਿਛਲੇ ਹਫਤੇ ਜਿਹੜਾ ਕੈਂਡਲ ਬਣਿਆ ਸੀ, ਇਸ ਕੈਂਡਲ ਦੇ ਵਿੱਚ ਇਹ ਪ੍ਰੋਪਰ ਹੈਮਰ ਨਹੀਂ ਬਣਿਆ ਸੀ, ਪਰ ਇਹਦੇ ਵਿੱਚ ਬਾਇੰਗ ਆਈ ਸੀ ਰੀਟੈਸਟ ਲੈਵਲ ਤੋਂ। ਸੋ ਇਸ ਕਰਕੇ ਜਿਹੜਾ ਇਸ ਹਫਤੇ ਦਾ ਆਪਾਂ ਦੱਸਿਆ ਸੀ, ਜਿਹੜਾ ਹਫਤਾ ਹੁਣ ਖਤਮ ਹੋ ਗਿਆ, ਸੋ ਪਿਛਲੇ ਸ਼ੁੱਕਰਵਾਰ ਦੀ ਵੀਡੀਓ ਦੇਖ ਲਈ ਤੁਸੀਂ, ਉਹਦੇ ਵਿੱਚ ਦੱਸਿਆ ਸੀ ਆਪਾਂ ਕਿ ਇਸ ਹਫਤੇ ਉੱਤੇ ਜਾ ਸਕਦੀ ਆ, ਪਰ ਜ਼ਿਆਦਾ ਤਗੜਾ ਕੈਂਡਲ ਨਹੀਂ ਬਣ ਸਕਦਾ। ਉਹ ਚੀਜ਼ ਹੋਈ, ਉੱਤੇ ਗਈ ਆ, ਜ਼ਿਆਦਾ ਤਗੜਾ ਕੈਂਡਲ ਨਹੀਂ ਬਣਿਆ। ਪਰ ਇਹਦੇ ਵਿੱਚ ਜੇ ਤੁਸੀਂ ਦੇਖੋਗੇ ਹਾਈਐਸਟ ਕਲੋਜ਼ਿੰਗ ਆ। ਇਸ ਹਰੇ ਕੈਂਡਲ ਦੀ ਜਿਹੜੀ ਬਾਡੀ ਆ, ਹਰੇ ਕੈਂਡਲ ਦੀ ਬਾਡੀ ਥੱਲਿਓਂ ਬਣਨੀ ਸ਼ੁਰੂ ਹੁੰਦੀ, ਉੱਤੇ ਜਾ ਕੇ ਖਤਮ ਹੁੰਦੀ ਆ। ਇਸ ਤੋਂ ਪਹਿਲਾਂ ਵਾਲੇ ਜੇ ਕੈਂਡਲ ਤੁਸੀਂ ਦੇਖੋਗੇ, ਚਾਹੇ ਲਾਲ ਕੈਂਡਲ ਆ, ਇਹਨਾਂ ਦੀ ਜਿਹੜੀ ਓਪਨਿੰਗ ਇਹ ਵੀ ਇਸ ਤੋਂ ਥੱਲੇ ਆ, ਤੇ ਇਹਦੀ ਜਿਹੜੀ ਦੇਖੋ ਕਲੋਜ਼ਿੰਗ ਹੋਈ ਆ, ਹਾਈਐਸਟ ਹੋਈ ਆ। ਸੋ ਇਸ ਕਰਕੇ ਕਹਿ ਸਕਦੇ ਆ ਕਿ ਪੂਰੀ ਤਰ੍ਹਾਂ ਮਾਰਕੀਟ ਬੁੱਲ ਦੇ ਕੰਟਰੋਲ ਦੇ ਵਿੱਚ ਆ। ਬੁੱਲ ਮਤਲਬ ਕਿ ਜਿਹੜੇ ਮਾਰਕੀਟ ਨੂੰ ਉੱਤੇ ਭੇਜਣਾ ਚਾਹੁੰਦੇ ਉਹਨਾਂ ਦੇ ਕੰਟਰੋਲ ਦੇ ਵਿੱਚ ਆ। ਸੋ ਇਸ ਕਰਕੇ ਅਗਲੇ ਹਫਤੇ ਵੀ nifty ਉੱਤੇ ਜਾ ਸਕਦੀ ਆ। ਤੇ nifty ਦੇਖੋ ਆਲ ਟਾਈਮ ਹਾਈ ਦੇ ਲਾਗੇ ਆ, ਤੇ ਅਗਲੇ ਹਫਤੇ ਆਲ ਟਾਈਮ ਹਾਈ ਵੀ ਬਣਾ ਸਕਦੀ ਆ, ਤੇ ਆਲ ਟਾਈਮ ਹਾਈ ਦੇ ਲਾਗਿਓਂ ਥੱਲੇ ਵਾਲੀ ਸਾਈਡ ਨੂੰ ਵੀ ਆਪਾਂ ਨੂੰ ਵਧੀਆ ਮੂਵ ਦੇਖਣ ਨੂੰ ਮਿਲ ਸਕਦੀ ਆ, ਜੇ ਕੋਈ ਪੈਟਰਨ ਬਣਦਾ ਆਲ ਟਾਈਮ ਹਾਈ ਦੇ ਲਾਗੇ ਜਾ ਕੇ। ਸੋ ਅਗਲੇ ਹਫਤੇ ਨਵਾਂ ਆਲ ਟਾਈਮ ਹਾਈ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਤੇ ਆਲ ਟਾਈਮ ਹਾਈ ਦੇ ਲਾਗੇ ਜਾ ਕੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਵੀ ਆਪਾਂ ਨੂੰ, ਜੇ ਕੋਈ ਪੈਟਰਨ ਬਣਦਾ ਸੋ ਫਿਰ ਥੱਲੇ ਵਾਲੀ ਸਾਈਡ ਨੂੰ ਵੀ ਵਧੀਆ ਵੱਡੇ ਮੂਵ ਦੇਖਣ ਨੂੰ ਮਿਲ ਸਕਦੇ ਆ। ਸੋ ਇਹ ਆਪਣਾ ਹੋ ਗਿਆ ਅਗਲੇ ਹਫਤੇ ਦਾ ਹਾਲ ਕਿ ਅਗਲੇ ਹਫਤੇ ਕੀ ਕੀ ਹੋ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸੋਮਵਾਰ ਨੂੰ ਕਿਹੜੀਆਂ-ਕਿਹੜੀਆਂ ਆਪਾਂ ਟਰੇਡਾਂ ਕਰ ਸਕਦੇ ਹਾਂ, ਕਿਹੜੇ-ਕਿਹੜੇ ਆਪਣੇ ਪਲਾਨਸ ਹੈ, ਕਿਹੜੇ-ਕਿਹੜੇ ਆਪਣੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਆ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਆਹ ਹੀ ਜਿੱਥੋਂ ਦੇਖੋ ਅੱਜ ਹੈਮਰ ਬਣ ਕੇ ਬਾਇੰਗ ਆਈ ਆ, 25742 ਇਹਦਾ ਲੋ ਆ। ਸੋ ਇਹ ਦੇਖੋ ਹੁਣ ਬਹੁਤ ਮਜ਼ਬੂਤ ਸਪੋਰਟ ਆ, ਕਿਉਂਕਿ ਤਗੜੀ ਬਾਇੰਗ ਆਈ ਇੱਥੋਂ। ਹੁਣ ਦੁਬਾਰਾ ਜੇ nifty ਇਹਦੇ ਕੋਲ ਆਉਂਦੀ ਆ ਤੇ ਇਸ ਲੋ ਨੂੰ ਬ੍ਰੇਕ ਨਾ ਕਰੇ, 25742 ਨੂੰ ਟੱਚ ਨਾ ਕਰੇ, ਇਸ ਤੋਂ ਥੋੜ੍ਹਾ ਜਿਹਾ ਉੱਤੇ ਰਹਿ ਕੇ ਕੋਈ 15 ਮਿੰਟ ਦਾ ਹੈਮਰ ਜਾਂ ਫਿਰ 5 ਮਿੰਟ ਦੇ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਹੋਰ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਦੇਖੋ ਆਪਣਾ ਹੋ ਗਿਆ ਪਲਾਨ ਨੰਬਰ 1। ਦੂਜਾ ਪਲਾਨ ਆਪਣਾ ਦੇਖੋ ਇਹ ਆ 25934। ਹੁਣ ਤਾਂ ਦੇਖੋ ਮਾਰਕੀਟ ਇਹ ਤੋਂ ਥੱਲੇ ਕਲੋਜ਼ ਕੀਤੀ ਆ ਤੇ ਹੋ ਸਕਦਾ ਕਿ ਸੋਮਵਾਰ ਨੂੰ ਮਾਰਕੀਟ ਗੈਪ ਅਪ ਓਪਨ ਹੋਏ, ਤੇ ਜੇ ਦੇਖੋ ਮਾਰਕੀਟ ਗੈਪ ਅਪ ਓਪਨ ਹੁੰਦੀ ਆ 25934 ਤੋਂ ਉੱਤੇ, ਤੇ ਗੈਪ ਅਪ ਓਪਨ ਹੋ ਕੇ ਥੱਲੇ ਆਉਂਦੀ ਆ 25934 ਦੇ ਕੋਲ, ਤੇ 25934 ਸਭ ਤੋਂ ਮਜ਼ਬੂਤ ਸਪੋਰਟ ਮੈਨੂੰ ਲੱਗਣ ਡਿਆ, ਸਭ ਤੋਂ ਮਜ਼ਬੂਤ। ਕਿਉਂ? ਦੇਖੋ ਜਦੋਂ nifty ਉੱਤੇ ਜਾਣ ਡਈ ਸੀ ਇਹਨੂੰ ਟੱਚ ਕਰਕੇ ਡਿੱਗੀ ਆ, ਫਿਰ ਉੱਤੇ ਚਲ ਗਈ ਤੇ ਉੱਤੇ ਜਾ ਕੇ ਇਸ ਤੋਂ ਸਪੋਰਟ ਲੈ ਕੇ ਫਿਰ ਉੱਤੇ ਗਈ। ਪਹਿਲਾਂ ਰੈਜ਼ਿਸਟੈਂਸ ਸੀ, ਫਿਰ ਇਹਨੂੰ ਸਪੋਰਟ ਬਣਾਇਆ, ਫਿਰ ਥੱਲੇ ਆ ਗਈ ਤੇ ਫਿਰ ਦੇਖੋ ਇਹਦੇ ਕੋਲ ਸ਼ੂਟਿੰਗ ਸਟਾਰ ਬਣਾਇਆ, ਸ਼ੂਟਿੰਗ ਸਟਾਰ ਨਹੀਂ ਦੋਜ਼ੀ ਕੈਂਡਲ ਬਣਾਇਆ ਤੇ ਫਿਰ ਥੱਲੇ ਆਈ। ਸੋ ਇਹਨੂੰ ਦੇਖੋ ਰੈਜ਼ਿਸਟੈਂਸ ਦੋ ਵਾਰ ਬਣਾ ਚੁੱਕੀ ਹੈ, ਇੱਕ ਵਾਰ ਇਹ ਤੋਂ ਸਪੋਰਟ ਲੈ ਚੁੱਕੀ ਹੈ। ਸੋ ਇਸ ਕਰਕੇ ਇਹ ਜਿਹੜਾ ਲੈਵਲ ਹੈ ਬਹੁਤ ਮਜ਼ਬੂਤ ਹੈ। ਜੇ ਦੇਖੋ ਗੈਪ ਅਪ ਓਪਨ ਹੋ ਜਾਂਦੀ ਹੈ 25934 ਤੋਂ ਉੱਤੇ ਓਪਨ ਹੁੰਦੀ ਹੈ, ਸੋ 25934 ਦੇ ਕੋਲ ਆ ਕੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ 5 ਮਿੰਟ ਦੇ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ ਹੈ। ਸੋ ਇਹ ਆਪਣਾ ਹੋ ਗਿਆ ਦੂਜਾ ਪਲਾਨ। ਤੀਜੇ ਪਲਾਨ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਸੋ ਤੀਜਾ ਪਲਾਨ ਦੇਖੋ ਸਭ ਤੋਂ ਮਜ਼ਬੂਤ ਜਿਹੜਾ ਰੈਜ਼ਿਸਟੈਂਸ ਆ ਹੁਣ ਉਹ ਆਪਣਾ ਦੇਖੋ 26100। ਹੁਣ 26100 ਕਿਉਂ ਮਜ਼ਬੂਤ ਹੈ ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਸੋ ਦੇਖੋ 26100 ਤੋਂ ਆ ਦੇਖੋ ਇੱਕ ਵਾਰ ਤੇ ਦੋ ਵਾਰ, ਦੋ ਵਾਰ nifty ਇੱਥੋਂ ਡਿੱਗ ਚੁੱਕੀ ਹੈ 26100 ਤੋਂ। ਹੁਣ ਜੇ ਦੇਖੋ ਤੀਜੀ ਵਾਰ ਇਹਦੇ ਕੋਲ ਆਉਂਦੀ ਆ ਤੇ ਇਹਦੇ ਕੋਲ ਆ ਕੇ ਜੇ ਕੋਈ ਦੇਖੋ ਮਲਟੀ ਟਾਈਮ ਫਰੇਮ ਤੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਆ। ਮਲਟੀ ਟਾਈਮ ਫਰੇਮ ਯਾਨੀ ਕਿ 5 ਮਿੰਟ, 15 ਮਿੰਟ, 30 ਮਿੰਟ ਤੇ 1 ਘੰਟਾ। ਸੋ ਇਹ ਜਿਹੜੇ ਚਾਰ ਟਾਈਮ ਫਰੇਮ ਹੈ ਇਹਨਾਂ ਦੇ ਵਿੱਚੋਂ ਜੇ ਘੱਟੋ ਘੱਟ 3 ਟਾਈਮ ਫਰੇਮ ਦੇ ਵਿੱਚ ਸੋ 26100 ਕੋਲ, 26100 ਦੇ ਕੋਲ ਆ ਕੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਆ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ ਹੈ। ਸੋ ਇਹ ਆਪਣਾ ਤੀਜਾ ਪਲਾਨ। ਸੋ ਫਿਲਹਾਲ ਆਪਣੇ ਇਹੀ ਤਿੰਨ ਪਲਾਨ ਨੇ ਸੋਮਵਾਰ ਬਾਰੇ। ਤੇ ਸੋਮਵਾਰ ਵਾਸਤੇ ਜਿਹੜਾ ਦੇਖੋ ਆਪਣਾ ਜ਼ੋਨ ਆ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਆਪਾਂ। ਸੋ ਦੇਖੋ ਆਪਣਾ ਜਿਹੜਾ ਜ਼ੋਨ ਆ ਉਹ ਆ 25,742 ਤੋਂ ਲੈ ਕੇ 26,100 ਤੱਕ। ਸੋ ਇਹ ਤੁਸੀਂ ਲਾ ਲਓ 350 ਪੁਆਇੰਟ ਦਾ ਜਿਹੜਾ ਜ਼ੋਨ ਆ, ਇਹਦੇ ਵਿਚਕਾਰ ਜੇ nifty ਓਪਨ ਹੁੰਦੀ ਹੈ ਫਿਰ ਆਪਣੇ ਦੇਖੋ ਇਹੀ ਤਿੰਨ ਪਲਾਨ ਰਹਿਣਗੇ। ਤੇ ਜੇ ਦੇਖੋ ਇਸ ਲੈਵਲ ਤੋਂ ਉੱਤੇ 26,100 ਤੋਂ ਉੱਤੇ ਓਪਨ ਹੋ ਜਾਂਦੀ ਆ ਜਾਂ ਫਿਰ 25,742 ਤੋਂ ਥੱਲੇ ਓਪਨ ਹੋ ਜਾਂਦੀ ਹੈ, ਫਿਰ ਪਲਾਨ ਆਪਣੇ ਚੇਂਜ ਰਹਿਣਗੇ, ਚੇਂਜ ਕਰਨੇ ਪੈਣਗੇ ਫਿਰ ਪ੍ਰਾਈਸ ਐਕਸ਼ਨ ਵੇਖ ਕੇ। ਤੇ ਉਹ ਜਿਹੜੇ ਪਲਾਨ ਆਪਾਂ ਚੇਂਜ ਕਰਾਂਗੇ ਉਹ ਤੁਹਾਨੂੰ ਅਪਡੇਟ ਕਰਾਂਗੇ ਫਿਰ ਆਪਾਂ WhatsApp channel ਤੇ ਜਾਂ ਫਿਰ Instagram channel ਤੇ, ਦੋਨਾਂ ਤੇ ਆਪਾਂ ਇੱਕੋ ਚੀਜ਼ ਹੀ ਅਪਡੇਟ ਕਰਦੇ ਹਾਂ। ਸੋ WhatsApp channel ਤੇ Instagram channel ਦੋਨਾਂ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਸੋ ਤੁਸੀਂ ਜੁਆਇਨ ਕਰ ਸਕਦੇ ਹੋ। ਜਿਨ੍ਹਾਂ ਵੀਰਾਂ ਭੈਣਾਂ ਤੋਂ ਦੇਖੋ ਦਿੱਕਤ ਆਉਣ ਡਈ WhatsApp channel join ਕਰਨ ਦੇ ਵਿੱਚ, ਉਹ Instagram channel join ਕਰ ਸਕਦੇ ਆ। ਦੋਵੇਂ ਚੀਜ਼ਾਂ ਇੱਕੋ ਹੀ ਆ, ਸੇਮ ਹੀ ਆ। ਸੋ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।